ਇਹ ਜਿਹੜਾ ਕੇਜਰੀਵਾਲ ਸਾਹਿਬ ਨੇ ਬਿਆਨ ਦੇਤਾ ਵੀ ਜੇਕਰ ਅਸੀਂ ਇੱਕ ਰੁਪਈਏ ਦੀ, ਇੱਕ ਪੈਸੇ ਦੀ ਵੀ ਗੜਬੜ ਕੀਤੀ ਹੋਵੇ ਤਾਂ ਅਸੀਂ ਅਰਦਾਸ ਕਰਦੇ ਆ ਮਹਾਰਾਜ ਸਾਨੂੰ ਸਜ਼ਾ ਦੇਵੇ, ਇਹ ਮੈਨੂੰ ਐ ਲੱਗਦਾ ਬੀਬੀ ਹਰਸਿਮਰਤ ਬਾਦਲ ਵਾਲੀ ਗਲਤੀ ਉਹ ਕਰ ਬੈਠੇ ਨੇ, ਕਿਉਂਕਿ ਬੀਬੀ ਹਰਸਿਮਰਤ ਬਾਦਲ ਨੇ ਵੀ ਇਹ ਅਰਦਾਸ ਕੀਤੀ ਸੀ ਵੀ ਜੇ ਅਸੀਂ ਕੋਈ ਵੀ ਆ ਗਲਤ ਕੰਮ ਕੀਤਾ ਹੈ ਤਾਂ ਮਹਾਰਾਜ ਸਾਡਾ ਕੱਖ ਨਾ ਛੱਡੇ। ਤੇ ਫਿਰ ਉਹ ਵੇਖ ਲਓ ਅਕਾਲੀ ਦਲ ਵਿਚਾਰੇ ਦਾ ਹਾਲ ਕੀ ਹੈ। ਕਈ ਵਾਰੀ ਮਹਾਰਾਜ ਨੇੜੇ ਹੋ ਕੇ ਸੁਣ ਲੈਂਦਾ। ਇਸ ਕਰਕੇ ਕੇਜਰੀਵਾਲ ਨੇ ਕਹਿ ਤਾਂ ਦਿੱਤਾ, ਪਰ ਹੁਣ ਦੋ ਹਜ਼ਾਰ ਸਤਾਈ ਚ ਪੰਜਾਬ ਚ ਪਈਆਂ ਵੋਟਾਂ ਦੱਸਣਗੀਆਂ ਵੀ ਕੇਜਰੀਵਾਲ ਸਾਹਿਬ ਹੋਰਾਂ ਦੀ ਅਰਦਾਸ ਕਿੰਨੀ ਕੁ ਸੁਣੀ ਗਈ ਹੈ, ਇਹ ਕਿੰਨੇ ਕੁ ਸੱਚੇ ਨੇ ਤੇ ਕਿੰਨੇ ਕੁ ਝੂਠੇ ਨੇ।
ਦੋਸਤੋ, ਹੁਣ ਤਾਂ ਲੋਕੀ ਪ੍ਰਧਾਨ ਮੰਤਰੀ ਦਫ਼ਤਰ ਵਿੱਚ ਮੱਥਾ ਟੇਕਣ ਜਾਇਆ ਕਰਨਗੇ, ਕਿਉਂਕਿ ਪ੍ਰਧਾਨ ਮੰਤਰੀ ਨੇ ਕੰਮ ਹੀ ਅਜਿਹਾ ਕਰਤਾ, ਆਪਣੇ ਦਫ਼ਤਰ ਦਾ ਨਾਮ ਬਦਲ ਕੇ ਸੇਵਾ ਤੀਰਥ ਰੱਖਤਾ। ਕੀ ਡਾਕਟਰ ਸਾਹਿਬ, ਹੁਣ ਫਿਰ ਤੁਸੀਂ ਵੀ ਮੱਥਾ ਟੇਕਣ ਜਾਓਗੇ ਉੱਥੇ?
ਮੱਥਾ ਟੇਕਣ ਤਾਂ ਗੁਰਸ਼ਰਨ ਤਾਂ ਜਾਵਾਂਗੇ ਜੇ ਸਾਨੂੰ ਕੋਈ ਪ੍ਰਧਾਨ ਮੰਤਰੀ ਦਫ਼ਤਰ ਦੇ ਨੇੜੇ ਫਟਕਣ ਦਊਗਾ। ਦੇਖੋ, ਪਹਿਲੀ ਤਾਂ ਗੱਲ ਇਹ ਆ ਵੀ ਤੀਰਥ ਉਹ ਹੁੰਦਾ ਜਿੱਥੇ ਕੋਈ ਵੀ ਜਾ ਸਕਦਾ, ਹਰੇਕ ਜਾ ਸਕਦਾ। ਤੇ ਕੀ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਵਿੱਚ ਆਮ ਬੰਦਾ, ਤੁਸੀਂ ਜਾਂ ਮੈਂ ਜਾਂ ਆਮ ਲੋਕ ਜਾ ਸਕਦੇ ਨੇ? ਨੇੜੇ ਵੀ ਨਹੀਂ ਫੜਕਣ ਦਿੰਦੇ ਅਗਲੇ। ਤੇ ਪ੍ਰਧਾਨ ਮੰਤਰੀ ਨੂੰ ਮਿਲਣਾ ਤਾਂ ਹੋਵੇ ਨਾ, ਤੇ ਵੱਡੇ ਵੱਡੇ ਮੰਤਰੀ ਜਿਹੜੇ ਉਹਨਾਂ ਦੀ ਪਾਰਟੀ ਦੇ, ਉਹਨਾਂ ਨੂੰ ਵੀ ਕਈ ਕਈ ਮਹੀਨੇ ਲਾਈਨ 'ਚ ਲੱਗਣਾ ਪੈਂਦਾ, ਤੇ ਉਹਨਾਂ ਦੇ ਐਮਪੀ ਤਾਂ ਕਈ ਉਹਨੂੰ ਅੱਜ ਤੱਕ ਦਫ਼ਤਰ ਜਾ ਕੇ ਮਿਲ ਨਹੀਂ ਸਕੇ। ਦੇਖੋ ਨਾ, ਭਾਵੇਂ ਪ੍ਰਧਾਨ ਮੰਤਰੀ ਨੇ ਆਪਣੇ ਦਫ਼ਤਰ ਦਾ ਬਦਲ ਕੇ ਸੇਵਾ ਤੀਰਥ ਰੱਖਤਾ, ਪਰ ਨਾਂ ਬਦਲਣ ਦੇ ਨਾਲ ਨਾ ਤਾਂ ਉੱਥੇ ਸੇਵਾ ਹੋਣੀ ਹੈ ਲੋਕਾਂ ਦੀ ਤੇ ਨਾ ਉਹ ਤੀਰਥ ਬਣ ਜਾਣਾ। ਕਿਉਂ ਹੁਣ ਜਦੋਂ ਪ੍ਰਧਾਨ ਮੰਤਰੀ ਦੇ ਦਫ਼ਤਰ ਦਾ ਨਾਂ ਬਦਲ ਕੇ ਸੇਵਾ ਤੀਰਥ ਰੱਖਤਾ, ਤਾਂ ਸਭ ਤੋਂ ਵੱਡਾ ਸਵਾਲ ਗੁਰਸ਼ਰਨ ਇਹ ਆ ਵੀ ਹੁਣ ਉੱਥੇ ਸੇਵਾ ਹੋਊਗੀ ਕਿਹਨਾਂ ਦੀ, ਤੇ ਪਹਿਲਾਂ ਇਹਨਾਂ ਦਫ਼ਤਰਾਂ 'ਚੋਂ ਸੇਵਾ ਕਿਹਦੀ ਹੁੰਦੀ ਰਹੀ ਹੈ? ਦੇਖੋ, ਪਹਿਲਾਂ ਵੀ ਲੋਕ ਇਹ ਕਹਿੰਦੇ ਨੇ ਕਿ ਇਹਨਾਂ ਦਫ਼ਤਰਾਂ ਦੇ ਵਿੱਚ ਆਮ ਲੋਕਾਂ ਦੀ ਨਹੀਂ, ਕਾਰਪੋਰੇਟ ਘਰਾਣਿਆਂ ਦੀ ਸੇਵਾ ਵੱਧ ਹੁੰਦੀ ਹੈ। ਤੁਸੀਂ ਦੇਖੋ, ਜਿੰਨੀਆਂ ਵੀ ਨੀਤੀਆਂ ਅੱਜ ਤੱਕ ਦੇਸ਼ ਦੇ ਵਿੱਚ ਲਾਗੂ ਹੁੰਦੀਆਂ ਨੇ, ਪ੍ਰਧਾਨ ਮੰਤਰੀ ਦੀ ਅਗਵਾਈ 'ਚ ਹੁੰਦੀਆਂ ਨੇ, ਤੇ ਉਹਨਾਂ 'ਚੋਂ ਜ਼ਿਆਦਾਤਰ ਨੀਤੀਆਂ ਆਮ ਲੋਕਾਂ ਦੇ ਫਾਇਦੇ ਲਈ ਬਣਦੀਆਂ ਕਿ ਕਾਰਪੋਰੇਟ ਘਰਾਣਿਆਂ ਦੇ ਫਾਇਦੇ ਲਈ ਬਣਦੀਆਂ? ਦੇਖੋ, ਜਿਹੜੇ ਆ ਤਿੰਨ ਖੇਤੀ ਕਾਨੂੰਨ ਬਣਾਏ ਸੀ, ਉਹ ਕਿਹਨਾਂ ਦੇ ਫਾਇਦੇ ਲਈ ਬਣਾਏ ਸੀ? ਪ੍ਰਧਾਨ ਮੰਤਰੀ ਦੇ ਦਫ਼ਤਰ 'ਚੋਂ ਉਹ ਨੀਤੀ ਜਾਰੀ ਹੋਈ। ਉਸ ਤੋਂ ਬਾਅਦ ਜਿੰਨੀਆਂ ਵੀ ਨਿੱਜੀਕਰਨ ਦੀਆਂ, ਪ੍ਰਾਈਵੇਟਾਈਜੇਸ਼ਨ ਦੀਆਂ ਸਾਰੀਆਂ ਨੀਤੀਆਂ ਬਣਦੀਆਂ ਨੇ ਤੇ ਲਾਗੂ ਹੁੰਦੀਆਂ ਨੇ, ਪ੍ਰਧਾਨ ਮੰਤਰੀ ਸਾਹਿਬ ਦੇ ਸਾਈਨ ਹੁੰਦੇ ਨੇ, ਉੱਥੇ ਫਿਰ ਸੇਵਾ ਕਿਹਦੀ ਹੋ ਰਹੀ ਹੁੰਦੀ ਹੈ, ਕਾਰਪੋਰੇਟ ਘਰਾਣਿਆਂ ਦੀ ਕਿ ਆਮ ਲੋਕਾਂ ਦੀ?
ਦੇਖੋ, ਸੇਵਾ ਕੇ ਮਤਲਬ ਨਾਂ ਰੱਖ ਲਓ, ਸੇਵਾ ਤੀਰਥ ਰੱਖ ਲਓ ਜਾਂ ਪ੍ਰਧਾਨ ਮੰਤਰੀ ਦਫ਼ਤਰ ਰਹਿਣ ਦਿਓ, ਸਵਾਲ ਹੈ ਕਿ ਸੇਵਾ ਕਿਹਦੀ ਹੋ ਰਹੀ ਹੈ। ਹੁਣ ਨਾ ਮੰਨ ਲਓ ਕਿਸੇ ਚੀਜ਼ ਦਾ ਨਾਂ ਬਦਲ ਦਈਏ ਤੇ ਨਾਂ ਬਦਲਣ ਦੇ ਨਾਲ ਉਹਦਾ ਕੰਮ ਤਾਂ ਨਹੀਂ ਬਦਲ ਜਾਂਦਾ। ਕਿਸੇ ਚੀਜ਼ ਦਾ ਨਾਂ ਬਦਲਣ ਨਾਲ ਉਹਦਾ ਗੁਣ ਤਾਂ ਨਹੀਂ ਬਦਲ ਜਾਂਦਾ। ਜੇਕਰ ਕੋਈ ਗੁਲਾਬ ਦਾ ਫੁੱਲ ਹੈ, ਉਹਨੂੰ ਰੂੜੀ ਕਹਿਣਾ ਸ਼ੁਰੂ ਕਰ ਦਈਏ ਤੇ ਉਹ ਫਿਰ ਵੀ ਖੁਸ਼ਬੂ ਹੀ ਦੇਵੇਗਾ, ਤੇ ਜੇਕਰ ਕਿਸੇ ਰੂੜੀ ਨੂੰ ਗੁਲਾਬ ਕਹਿਣ ਲੱਗ ਜਾਈਏ ਤੇ ਉਹ ਖੁਸ਼ਬੂ ਨਹੀਂ ਦੇਣ ਲੱਗਦਾ, ਉਹ ਬਦਬੂ ਹੀ ਦਿੰਦਾ। ਸੋ ਸਵਾਲ ਤਾਂ ਕੰਮ ਦਾ ਵੀ ਪ੍ਰਧਾਨ ਮੰਤਰੀ ਸਾਹਿਬ ਦੇ ਦਫ਼ਤਰ 'ਚ ਕੰਮ ਕੀ ਹੋਣਾ। ਦੇਖੋ, ਜੇ ਤਾਂ ਪ੍ਰਧਾਨ ਮੰਤਰੀ ਸਾਹਿਬ ਦਾ ਦਫ਼ਤਰ ਲੋਕਾਂ ਲਈ ਕੰਮ ਕਰਦਾ ਹੁੰਦਾ ਤਾਂ ਦੇਸ਼ ਦੇ ਵਿੱਚ ਇੰਨੀ ਬੇਰੁਜ਼ਗਾਰੀ ਨਹੀਂ ਸੀ ਹੋਣੀ। ਜੇ ਪ੍ਰਧਾਨ ਮੰਤਰੀ ਸਾਹਿਬ ਦਾ ਦਫ਼ਤਰ ਲੋਕਾਂ ਲਈ ਕੰਮ ਕਰਦਾ ਹੁੰਦਾ ਤਾਂ ਦੇਸ਼ ਦੇ ਵਿੱਚ ਇੰਨੀ ਮਹਿੰਗਾਈ ਨਹੀਂ ਸੀ ਹੋਣੀ। ਜੇ ਪ੍ਰਧਾਨ ਮੰਤਰੀ ਸਾਹਿਬ ਦਾ ਦਫ਼ਤਰ ਲੋਕਾਂ ਲਈ ਕੰਮ ਕਰਦਾ ਹੁੰਦਾ ਤਾਂ ਦੇਸ਼ ਦੇ ਜਿੰਨਾ ਧਨ ਪੂੰਜੀ ਹੈ ਉਹ ਸਾਰੀ ਕੁਝ ਕੁ ਜਿਹੜੇ ਧਨਵਾਨ ਲੋਕ ਨੇ, ਪੂੰਜੀਪਤੀ ਨੇ, ਕਾਰਪੋਰੇਟ ਨੇ, ਉਹਨਾਂ ਕੋਲੇ ਇਕੱਠੀ ਨਹੀਂ ਸੀ ਹੋਣੀ। ਜੇਕਰ ਪ੍ਰਧਾਨ ਮੰਤਰੀ ਸਾਹਿਬ ਦਾ ਦਫ਼ਤਰ ਲੋਕਾਂ ਲਈ ਕੰਮ ਕਰਦਾ ਹੁੰਦਾ ਤਾਂ ਫਿਰ ਦੇਸ਼ ਦੇ ਸੱਤਰ ਫੀਸਦੀ ਦੇ ਕਰੀਬ ਲੋਕ ਇੰਨੀ ਬੁਰੀ ਹਾਲਤ 'ਚ ਗਰੀਬੀ ਰੇਖਾ ਤੋਂ ਥੱਲੇ ਤੱਕ ਵਾਲੀ ਜ਼ਿੰਦਗੀ ਬਤੀਤ ਨਹੀਂ ਸੀ ਕਰਦੇ ਹੋਣੇ। ਜੇਕਰ ਪ੍ਰਧਾਨ ਮੰਤਰੀ ਸਾਹਿਬ ਦਾ ਦਫ਼ਤਰ ਸੇਵਾ ਕਰਦਾ ਹੁੰਦਾ, ਲੋਕਾਂ ਲਈ ਕੰਮ ਕਰਦਾ ਹੁੰਦਾ, ਤਾਂ ਫਿਰ ਲਾਜ਼ਮੀ ਤੌਰ ਤੇ ਜਿੰਨੇ ਮੁੰਡੇ ਕੁੜੀਆਂ ਇੱਕ ਸਾਲ 'ਚ ਇੱਥੋਂ ਬੇਰੁਜ਼ਗਾਰੀ ਤੋਂ, ਤੰਗੀਆਂ ਤੋਂ ਦੁਖੀ ਹੋ ਕੇ ਬਾਹਰਲੇ ਦੇਸ਼ਾਂ 'ਚ ਜਾਂਦੇ ਨੇ, ਉਹ ਨਹੀਂ ਸੀ ਜਾਣੇ। ਜੇਕਰ ਪ੍ਰਧਾਨ ਮੰਤਰੀ ਸਾਹਿਬ ਦਾ ਦਫ਼ਤਰ ਲੋਕਾਂ ਦੀ ਸੇਵਾ 'ਚ ਕੰਮ ਕਰਦਾ ਹੁੰਦਾ ਤਾਂ ਜਿੰਨੀਆਂ ਖੁਦਕੁਸ਼ੀਆਂ ਹਰ ਸਾਲ ਕਿਸਾਨ ਕਰਦੇ ਨੇ, ਮਜ਼ਦੂਰ ਕਰਦੇ ਨੇ, ਹੋਰ ਲੋਕ ਕਰਦੇ ਨੇ, ਉਹ ਨਹੀਂ ਸੀ ਹੋਣੀਆਂ। ਜੇਕਰ ਪ੍ਰਧਾਨ ਮੰਤਰੀ ਸਾਹਿਬ ਦਾ ਦਫ਼ਤਰ ਲੋਕ ਸੇਵਾ ਦਾ ਤੀਰਥ ਹੁੰਦਾ ਤੇ ਲੋਕ ਸੇਵਾ ਲਈ ਕੰਮ ਕਰਦਾ ਹੁੰਦਾ ਤਾਂ ਫਿਰ ਦੇਸ਼ ਦਾ ਨਕਸ਼ਾ ਹੀ ਹੋਰ ਹੋਣਾ ਸੀ। ਜੇਕਰ ਪ੍ਰਧਾਨ ਮੰਤਰੀ ਸਾਹਿਬ ਦਾ ਦਫ਼ਤਰ ਲੋਕਾਂ ਲਈ ਕੰਮ ਕਰਦਾ ਹੁੰਦਾ, ਲੋਕ ਸੇਵਾ ਲਈ ਕੰਮ ਕਰਦਾ ਹੁੰਦਾ, ਤਾਂ ਭਾਰਤ ਦਾ ਰੁਪਈਆ, ਭਾਰਤ ਦੀ ਕਰੰਸੀ ਡਾਲਰ ਦੇ ਮੁਕਾਬਲੇ ਇੰਨੀ ਨਹੀਂ ਸੀ ਡਿੱਗਣੀ। ਪੱਲੇ ਕੀ ਰਹਿ ਗਿਆ? ਜਦੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨਹੀਂ ਸੀ ਬਣੇ, ਉਦੋਂ ਕਹਿੰਦੇ ਹੁੰਦੇ ਸੀ ਕਿ ਭਾਰਤ ਕਾ ਰੁਪਈਆ ਅਮਰੀਕਾ ਕੇ ਡਾਲਰ ਕੇ ਮੁਕਾਬਲੇ ਇਤਨਾ ਗਿਰਤਾ ਜਾ ਰਹਾ ਹੈ, ਇਤਨਾ ਗਿਰਤਾ ਜਾ ਰਹਾ ਹੈ, ਰੁਪਇਆ ਨਹੀਂ ਗਿਰ ਰਹਾ ਹੈ, ਇਹ ਸਰਕਾਰ ਗਿਰ ਰਹੀ ਹੈ। ਇਹ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਜਦੋਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਤੇ ਇਹਨਾਂ ਨੇ ਅਜੇ ਬਣਨਾ ਸੀ। ਤੇ ਹੁਣ ਜਦੋਂ ਇਹ ਪ੍ਰਧਾਨ ਮੰਤਰੀ ਬਣ ਗਏ ਨੇ ਤਾਂ ਸਾਹਿਬ ਜੀ, ਉਦੋਂ ਤਾਂ ਡਾਲਰ ਦੇ ਮੁਕਾਬਲੇ ਮਤਲਬ ਇੱਕ ਡਾਲਰ ਦੇ ਮੁਕਾਬਲੇ ਮੇਰੇ ਖਿਆਲ ਨਾਲ ਛਪੰਜਾ ਸਤਵੰਜਾ ਰੁਪਏ ਹੁੰਦੇ ਸੀ, ਤੇ ਅੱਜ ਇੱਕ ਡਾਲਰ ਦੇ ਮੁਕਾਬਲੇ ਅਮਰੀਕਾ ਦੇ ਲਗਭਗ ਨੱਬੇ ਡਾਲਰ ਹੋ ਚੱਲੇ ਨੇ।
ਤੇ ਹੁਣ ਮੋਦੀ ਸਾਹਿਬ ਆਪ ਜੀ ਨੂੰ ਕਿਉਂ ਨਹੀਂ ਦਿਸਦਾ ਵੀ ਭਾਰਤ का रुपया क्यों गिरता जा रहा है? ये रुपया गिरता जा रहा है ਜਾਂ ਇਹ ਸਰਕਾਰ ਗਿਰਤੀ ਜਾ ਰਹੀ ਹੈ? ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਦਫ਼ਤਰ ਆ, ਉਹ ਕਾਰਪੋਰੇਟ ਘਰਾਣਿਆਂ ਲਈ ਕੰਮ ਕਰਦਾ, ਤੇ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਸਵਦੇਸ਼ੀ ਲਈ ਕੰਮ ਕਰਾਂਗੇ, ਅਸੀਂ ਇੱਥੋਂ ਦੇ ਲੋਕਾਂ ਲਈ। ਇਹੀ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਜਦੋਂ ਪ੍ਰਧਾਨ ਮੰਤਰੀ ਨਹੀਂ ਸੀ ਬਣੇ ਵੀ ਜਿਹੜਾ ਡੀਜ਼ਲ ਤੇ ਪੈਟਰੋਲ ਆ, ਇਹ ਪੈਂਤੀ ਚਾਲੀ ਰੁਪਏ ਲੀਟਰ ਦਿੱਤਾ ਜਾ ਸਕਦਾ ਹੈ। ਉਦੋਂ ਇਹਦਾ ਰੇਟ ਹੁੰਦਾ ਸੀ ਲਗਭਗ ਸੱਤਰ ਪਝੱਤਰ ਰੁਪਏ, ਤੇ ਹੁਣ ਉਹੀ ਡੀਜ਼ਲ ਤੇ ਪੈਟਰੋਲ ਮੋਦੀ ਸਾਹਿਬ ਦੇ ਰਾਜ 'ਚ ਸੌ ਟੱਪ ਗਿਆ। ਹੁਣ ਮੋਦੀ ਸਾਹਿਬ ਨੂੰ ਦਿਖਦਾ ਨਹੀਂ। ਦੇਖੋ, ਗੱਲ ਸਿੱਧੀ ਹੈ ਕਿ ਪ੍ਰਧਾਨ ਮੰਤਰੀ ਦੇ ਦਫ਼ਤਰ ਦਾ ਨਾਂ ਸੇਵਾ ਤੀਰਥ ਰੱਖਣ ਦੇ ਨਾਲ ਉਹ ਕੋਈ ਸੇਵਾ ਨਹੀਂ ਕਰਨ ਲੱਗ ਜਾਣਾ ਤੇ ਉਹਨੇ ਕੋਈ ਤੀਰਥ ਨਹੀਂ ਬਣ ਜਾਣਾ। ਗੱਲ ਨਾਂ ਦੀ ਨਹੀਂ, ਗੱਲ ਕੰਮ ਦੀ ਹੈ। ਬੀਜੇਪੀ ਪਾਰਟੀ ਦੀਆਂ ਨੀਤੀਆਂ ਕੀ ਨੇ, ਪ੍ਰਧਾਨ ਮੰਤਰੀ ਤੇ ਬੀਜੇਪੀ ਕਿਹੜੀਆਂ ਨੀਤੀਆਂ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ, ਸਵਾਲ ਇਹ ਹੈ। ਹੁਣ ਤੁਸੀਂ ਦੇਖੋ, ਅੱਜ ਵੀ ਪਾਰਲੀਮੈਂਟ ਦੇ ਵਿੱਚ ਵੱਡਾ ਰੌਲਾ ਪੈ ਰਿਹਾ। ਤੀਜਾ ਦਿਨ ਸੀ ਅੱਜ ਪਾਰਲੀਮੈਂਟ ਸੰਸਦ ਦੇ ਸੈਸ਼ਨ ਦਾ, ਤੇ ਸੰਸਦ ਚੱਲਿਆ ਹੀ ਨਹੀਂ, ਕਿਉਂਕਿ ਸਵਾਲ ਵੱਡੇ ਨੇ। ਵਿਰੋਧੀ ਧਿਰਾਂ ਲੋਕਾਂ ਦੇ ਮੁੱਦੇ, ਜਿਹੜੇ ਲੋਕਾਂ ਦੇ ਸਵਾਲ ਨੇ, ਉਹ ਉਠਾਉਂਦੀਆਂ ਨੇ, ਇਹਨਾਂ ਕੋਲੇ ਜਵਾਬ ਨਹੀਂਗਾ ਕੋਈ। ਮੈਂ ਇਹ ਨਹੀਂ ਕਹਿੰਦਾ ਕਿ ਉਹ ਬੜੇ ਚੰਗੇ ਸੀ, ਜਦੋਂ ਉਹਨਾਂ ਦਾ ਰਾਜ ਸੀ ਉਹੀ ਨੀਤੀਆਂ ਉਹ ਵੀ ਲਾਗੂ ਕਰਦੇ ਰਹੇ ਨੇ। ਪਰ ਅੱਜ ਜਿਹੜਾ ਇਹ ਪ੍ਰਧਾਨ ਮੰਤਰੀ ਦੇ ਦਫ਼ਤਰ ਦਾ ਨਾਮ ਬਦਲ ਕੇ ਸੇਵਾ ਤੀਰਥ ਰੱਖਿਆ, ਇਹ ਮਹਿਜ਼ ਇੱਕ ਡਰਾਮਾ ਔਰ ਇੱਕ ਤਰ੍ਹਾਂ ਨਾਲ ਜਿਹੜੀ ਆਰਐਸਐਸ ਤੇ ਬੀਜੇਪੀ ਦੀ ਨੀਤੀ ਆ, ਉਹਨੂੰ ਅੱਗੇ ਵਧਾਉਣ ਦੇ ਲਈ ਇੱਕ ਯਤਨ ਹੈ। ਦੇਸ਼ ਦੇ ਬਹੁ ਗਿਣਤੀ ਜਿਹੜਾ ਸਾਡਾ ਹਿੰਦੂ ਭਾਈਚਾਰਾ ਹੈ, ਉਹਨੂੰ ਭਰਮਾਉਣ ਦਾ ਵੀ ਯਤਨ ਹੋ ਸਕਦਾ ਇਹ, ਹੋਰ ਇਹ ਕੁਝ ਨਹੀਂ ਹੈ।
ਡਾਕਟਰ ਸਾਹਿਬ, ਕੇਜਰੀਵਾਲ ਸਾਹਿਬ ਨੇ ਵੀ ਇੱਕ ਬਿਆਨ ਦਿੱਤਾ, ਕਹਿੰਦਾ ਜੇ ਅਸੀਂ ਇੱਕ ਵੀ ਰੁਪਏ ਦੀ ਬੇਈਮਾਨੀ ਕੀਤੀ ਆ ਤਾਂ ਸਾਨੂੰ ਗੁਰੂ ਸਾਹਿਬ ਆਪ ਸਜ਼ਾ ਦੇਵੇਗਾ। ਤੇ ਤੁਸੀਂ ਦੱਸੋ ਕਿ ਹੁਣ ਉਹ ਵਾਕਈ ਗੁਰੂ ਸਾਹਿਬ ਸਜ਼ਾ ਦੇਵੇਗਾ ਉਹਨੂੰ?
ਦੇਖੋ ਗੁਰਸ਼ਰਨ, ਕੇਜਰੀਵਾਲ ਸਾਹਿਬ ਵੀ ਮੈਨੂੰ ਐ ਲੱਗਦਾ ਵੀ ਬੀਬੀ ਹਰਸਿਮਰਤ ਬਾਦਲ ਦੇ ਨਕਸ਼ੇ ਕਦਮਾਂ ਤੇ ਚੱਲ ਪਏ ਨੇ, ਕਿਉਂਕਿ ਬੀਬੀ ਹਰਸਿਮਰਤ ਬਾਦਲ ਨੇ ਕੁਝ ਸਾਲ ਪਹਿਲਾਂ ਇੱਕ ਅਰਦਾਸ ਕੀਤੀ ਸੀ। ਉਹਨੇ ਕਿਹਾ ਸੀ ਵੀ ਜੇਕਰ ਅਸੀਂ ਆਹ ਕੰਮ ਕੀਤੇ ਹੋਣ ਤਾਂ ਸਾਡਾ ਕੱਖ ਨਾ ਰਵੇ। ਤੇ ਫਿਰ ਬੀਬੀ ਹਰਸਿਮਰਤ ਕੌਰ ਦੀ ਪਾਰਟੀ ਦਾ ਅੱਜ ਮੇਰੇ ਖਿਆਲ ਨਾਲ ਤਾਂ ਕੱਖ ਨਹੀਂ ਰਿਹਾ। ਹੁਣ ਉਹੀ ਅਰਦਾਸ ਕੇਜਰੀਵਾਲ ਨੇ ਕਰ ਦਿੱਤੀ ਹੈ ਵੀ ਜੇ ਅਸੀਂ ਇੱਕ ਵੀ ਪੈਸੇ ਦੀ ਗੜਬੜ ਕੀਤੀ ਹੈ ਤੇ ਸਾਡਾ ਕੱਖ ਨਾ ਰਵੇ, ਸਾਨੂੰ ਗੁਰੂ ਸਾਹਿਬ ਸਜ਼ਾ ਦੇਣਗੇ, ਜ਼ਰੂਰ ਦੇਣਗੇ। ਮੈਨੂੰ ਲੱਗਦਾ ਵੇਖੋ, ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਹੋਰਾਂ ਤੇ ਜਿਹੜੇ ਘਪਲਿਆਂ ਦੇ ਕੇਸ ਚੱਲੇ ਨੇ, ਉਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਵੀ ਕਿੰਨੇ ਕੁ ਸੱਚੇ ਨੇ, ਕਿੰਨੇ ਕੁ ਝੂਠੇ ਨੇ, ਕਿਉਂਕਿ ਈਡੀ ਤੇ ਸੀਬੀਆਈ ਇਹ ਕਹਿ ਰਹੇ ਨੇ ਵੀ ਕੇਸ ਸਹੀ ਨੇ ਤੇ ਇਹ ਕਹਿ ਰਹੇ ਨੇ ਵੀ ਝੂਠੇ ਇਲਜ਼ਾਮ ਨੇ। ਪਰ ਜਿਹੜੀ ਅਰਦਾਸ ਕਰ ਬੈਠੇ ਹੋ, ਆ ਹੱਥ ਜੁੜੇ ਆ ਕੇਜਰੀਵਾਲ ਸਾਹਿਬ, ਤੁਸੀਂ ਬਹੁਤ ਸਿਆਣੇ ਹੋ। ਇਹ ਤੁਹਾਡੇ ਵਾਲੀ ਅਰਦਾਸ ਹਰਸਿਮਰਤ ਬਾਦਲ ਨੇ ਕੀਤੀ ਸੀ, ਪੁੱਛ ਕੇ ਵੇਖੋ, ਅੱਜ ਵੀ ਵਿਚਾਰੀ ਖਰੇ ਕਿੰਨਾ ਪਛਤਾ ਰਹੀ ਆ। ਇਸ ਕਰਕੇ ਕਈ ਵਾਰ ਨਾ ਅਰਦਾਸ ਨੇੜੇ ਹੋ ਕੇ ਸੁਣ ਲੈਂਦਾ ਮਹਾਰਾਜ। ਤੇ ਇਹ ਜਿਹੜਾ ਤੁਸੀਂ ਕਿਹਾ ਨਾ ਵੀ ਜੇ ਅਸੀਂ ਇੱਕ ਵੀ ਪੈਸੇ ਦੀ ਬੇਈਮਾਨੀ ਕੀਤੀ ਹੈ ਤੇ ਮਹਾਰਾਜ ਸਾਨੂੰ ਸਜ਼ਾ ਦੇਵੇ, ਆ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੇੜੇ ਨੇ ਹੈ, ਤੇ ਕਿਤੇ ਐ ਨਾ ਹੋਵੇ ਵੀ ਭੂਪੜਾਸ ਹੋ ਜੇ, ਕਿਉਂਕਿ ਵੇਖੋ, ਦੋ ਹਜ਼ਾਰ ਬਾਈ ਚ ਜਦੋਂ ਚੋਣਾਂ ਜਿੱਤੀਆਂ ਆਮ ਆਦਮੀ ਪਾਰਟੀ ਨੇ, ਉਦੋਂ ਕਿਸਾਨਾਂ ਨੂੰ ਕਿਹਾ ਸੀ ਪੰਜ ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ, ਕਿਸਾਨਾਂ ਨੇ ਵੱਡੀ ਗਿਣਤੀ ਵੋਟਾਂ ਪਾਤੀਆਂ। ਤੇ ਔਰਤਾਂ ਨੂੰ ਕਿਹਾ ਸੀ ਹਰ ਮਹੀਨੇ ਇੱਕ ਹਜ਼ਾਰ ਰੁਪਈਆ ਹਰ ਇੱਕ ਔਰਤ ਨੂੰ, ਉਹਨਾਂ ਨੇ ਵੀ ਵੋਟਾਂ ਪਾਤੀਆਂ। ਤੇ ਮਜ਼ਦੂਰਾਂ ਨੂੰ ਕਿਹਾ ਸੀ ਪੰਚਾਇਤੀ ਜ਼ਮੀਨਾਂ 'ਚੋਂ ਦਸ ਦਸ ਮਰਲੇ ਦੇ ਪਲਾਟ ਦਿਆਂਗੇ, ਉਹਨਾਂ ਨੇ ਵੋਟਾਂ ਪਾਤੀਆਂ। ਬੇਰੁਜ਼ਗਾਰਾਂ ਨੂੰ ਕਿਹਾ ਸੀ ਹਰ ਇੱਕ ਬੇਰੁਜ਼ਗਾਰ ਨੂੰ ਨੌਕਰੀ, ਬਾਹਰਲੇ ਦੇਸ਼ਾਂ 'ਚ ਗਏ ਮੁੰਡੇ ਕੁੜੀਆਂ ਵੀ ਵਾਪਸ ਆਉਣਗੇ, ਤੇ ਬਾਕੀ ਤਬਕਿਆਂ ਨੂੰ ਵੀ ਵੱਡੇ ਵੱਡੇ ਐਲਾਨ ਕੀਤੇ ਸੀ। ਤੇ ਪੂਰੇ ਪੰਜਾਬ ਲਈ ਨਸ਼ਾ ਖਤਮ, ਬੇਰੁਜ਼ਗਾਰੀ ਖਤਮ, ਆਹ ਖਤਮ, ਉਹ ਖਤਮ, ਬਦਲਾਅ, ਇਨਕਲਾਬ। ਉਦੋਂ ਤਾਂ ਪੈ ਗਈ ਵੋਟ। ਹੁਣ ਸਤਾਈ ਦੇ ਵਿੱਚ ਕਿਸਾਨਾਂ ਨੂੰ ਪਤਾ ਕਿਹੜੀ ਫਸਲਾਂ ਤੇ ਐਮਐਸਪੀ ਮਿਲੀ ਆ, ਮਜ਼ਦੂਰਾਂ ਦਾ ਕੀ ਕੀਤਾ, ਬੇਰੁਜ਼ਗਾਰੀ ਦਾ ਕੀ ਕੀਤਾ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਅਜੇ ਤਾਂ ਧੇਲੀ ਨਹੀਂ ਮਿਲੀ ਕਿਸੇ ਨੂੰ ਚੁਆਨੀ ਵੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜੇ ਵੋਟਾਂ ਦੇ ਨੇੜੇ ਜਾ ਜਾ ਕੇ ਕੁਝ ਦੇਣਗੇ ਵੀ, ਹੋ ਸਕਦਾ ਲੋਕਾਂ ਨੂੰ ਐ ਲੱਗੇ ਵੀ ਇਹ ਤਾਂ ਭਰਮਾਉਣ ਦਾ ਡਰਾਮਾ, ਐਡੀ ਤਾਂ ਹੁਣ ਭੋਲੀ ਜਨਤਾ ਵੀ ਨਹੀਂ ਗਈ। ਇਹ ਤਾਂ ਗੱਲ ਖੁਦ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ, ਭਗਵੰਤ ਮਾਨ ਸਾਹਿਬ ਕਹਿੰਦੇ ਨੇ। ਸੋ ਮੈਨੂੰ ਇਹ ਲੱਗਦਾ ਕੇਜਰੀਵਾਲ ਸਾਹਿਬ ਨੇ ਇਹ ਜਿਹੜਾ ਬਿਆਨ ਦੇਤਾ ਵੀ ਜੇਕਰ ਅਸੀਂ ਇੱਕ ਰੁਪਈਏ ਦੇ ਉੱਪਰ ਵੀ ਗੜਬੜ ਕੀਤੀ ਹੋਵੇ ਤਾਂ ਸਾਡਾ